ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰੋ ਜੀ ਅਤੇ ਫੇਸਬੁੱਕ ਚੈਨਲ ਨੂੰ ਫੋਲੋ ਕਰੋ, ਅਤੇ ਜੇਕਰ YouTube 'ਤੇ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਜਿਹੜਾ ਘੰਟੀ ਦਾ ਲੱਗਾ ਬਟਨ ਦਬਾਓ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਤਿ ਸ੍ਰੀ ਅਕਾਲ ਜੀ, ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਜਿਹੜੀ ਤੁਸੀਂ ਇਹ ਕਣਕ ਦੇਖ ਰਹੇ ਹੋ, ਇਹ HD 2851 ਕਣਕ ਆ, ਜਿਹੜੀ ਐਚ ਡੀ ਤੀਹ ਛਿਆਸੀ ਵਾਲਿਆਂ ਦੀ ਕਣਕ ਹੈ। ਇਹ ਜਿਹੜੀ ਦਿੱਲੀ ਯੂਨੀਵਰਸਿਟੀ, ਪੂਸਾ ਯੂਨੀਵਰਸਿਟੀ, ਉਹਨਾਂ ਦੀ ਕਣਕ ਹੈ। ਇਹ ਇਹਨੂੰ ਲਗਭਗ ਤੇਰ੍ਹਾਂ ਚੌਦਾਂ ਸਾਲ ਹੋ ਗਏ ਮਾਰਕੀਟ ਵਿੱਚ ਆਈ ਨੂੰ, ਲਾਂਚ ਹੋਏ ਨੂੰ। ਇਹ ਪੁਰਾਣੀ ਵਰਾਇਟੀ ਜ਼ਰੂਰ ਆ, ਪਰ ਜਿਹੜੇ ਕਿਸਾਨ ਵੀਰ ਇਹਨੂੰ ਬੀਜਦੇ ਨੇ ਉਹ ਇਸ ਨੂੰ ਨਹੀਂ ਬੀਜਦੇ ਨੇ, ਉਹ ਹੋਰ ਕਿਸੇ ਨੂੰ ਨਹੀਂ ਬੀਜਦੇ। ਖਾਸ ਕਰਕੇ ਜਿਹੜੇ ਨਰਮਾ ਬੈਲਟ ਦੇ ਕਿਸਾਨ ਨੇ ਅਤੇ ਜ਼ਿਆਦਾਤਰ ਅਤੇ ਜਿਹੜੇ ਹਰਿਆਣਾ ਜਾਂ ਬੀਕਾਨੇਰ ਏਰੀਆ, ਇੱਥੇ ਥੋੜ੍ਹੇ ਜ਼ਿਆਦਾ ਇਹਦੀ ਬਿਜਾਨ ਹੁੰਦੀ ਹੈਗੀ। ਜਿਹੜੀ ਇਹ ਪਛੇਤੀ ਬਿਜਾਈ ਵਾਸਤੇ ਰਿਲੀਜ਼ ਕੀਤੀ ਹੋਈ ਹੈ। ਜਿਹੜੀ ਇਹ ਕਣਕ ਆ, ਬਹੁਤ ਦਿਨ ਘੱਟ ਦਿਨ ਲੈਂਦੀ ਹੈਗੀ। ਲਗਭਗ ਇੱਕੀ ਨਵੰਬਰ ਦੀ ਬਿਜਾਈ ਤੋਂ ਲੈ ਕੇ ਪੰਜ ਦਸੰਬਰ ਤੱਕ ਇਹਨੂੰ ਤੁਸੀਂ ਬੀਜ ਸਕਦੇ ਹੋ, ਪਰ ਇਹਦੀ ਜਿਹੜੀ ਬੀਜ ਦੀ ਮਾਤਰਾ ਉਹ ਪੰਜਾਹ ਤੋਂ ਸੱਤਰ ਕਿੱਲੋ ਰੱਖਣੀ ਜ਼ਰੂਰੀ ਹੈ। ਜਿਹੜੀਆਂ ਇਹਦੇ ਲਈ ਸਾਵਧਾਨੀਆਂ ਨੇ, ਉਹ ਜੋ ਰੱਖਣੀਆਂ ਬਹੁਤ ਜ਼ਰੂਰੀ ਨੇ। ਇੱਕ ਤਾਂ ਇਹਦਾ ਬੀਜ ਵੱਧ ਪਾਉਣਾ, ਕਿਉਂਕਿ ਜਿਹੜੀ ਇਹ ਕਣਕ ਇਹ ਲੇਟ ਬਿਜਾਈ ਵਾਸਤੇ ਆ, ਇਸ ਲਈ ਥੋੜ੍ਹਾ ਇਹ ਫਟਾਰ ਘੱਟ ਕਰਦੀ ਆ। ਇਸ ਇਹਦਾ ਬੀਜ ਜਿਹੜਾ ਆਪਾਂ ਸੱਠ ਤੋਂ ਸੱਤਰ ਕਿੱਲੋ ਜਿਹੜਾ ਏਕੜ ਦਾ ਪਾਉਣਾ ਗਾ, ਅਤੇ ਖਾਦ ਵੀ ਇਹਦੇ 'ਚ ਜਿਹੜੀ ਲਗਭਗ ਸੱਠ ਪੈਂਹਠ ਕੇ ਜੀ ਜਿਹੜਾ ਡੀ ਏ ਪੀ ਪਾਉਣਾ ਗਾ। ਇੱਕ ਇਹਦੇ 'ਚ ਪੀਲੀ ਕੁੰਗੀ ਦਾ ਇਹਨੂੰ ਅਟੈਕ ਆਉਂਦਾ ਗਾ, ਇਹ ਆਪਾਂ ਤੁਹਾਡੀ ਜਾਣਕਾਰੀ ਪਹਿਲਾਂ ਦੱਸ ਦਈਏ। ਅਤੇ ਇਹਦੇ ਦੋ ਸਪਰੇਆਂ ਜਿਹੜੀਆਂ ਆਪਾਂ ਨੂੰ, ਇੱਕ ਤਾਂ ਜਿਹੜੀ ਆਪਾਂ ਨੂੰ ਸਪਰੇਅ ਦੀ ਕਰਨੀ ਹੈਗੀ ਜਦੋਂ ਇਹ ਨਿਸਾਰਾ ਲੈ ਰਹੀ ਹੋਵੇ ਉਸ ਟਾਈਮ 'ਤੇ ਗੋਹ ਅਵਸਥਾ 'ਚ, ਦੂਸਰਾ ਜਦੋਂ ਨਿਸਰ ਗਈ ਹੋਵੇ ਫਲਾਵਰਿੰਗ ਸਟੇਜ ਤੋਂ ਲੰਘ ਕੇ, ਉਸ ਤੋਂ ਬਾਅਦ ਜਿਹੜੀ ਆਪਾਂ ਫਿਰ ਇਹਦੇ 'ਤੇ ਜਿਹੜੀ ਫੰਗੀਸਾਈਡ, ਵਧੀਆ ਫੰਗੀਸਾਈਡ ਦੀ ਵਰਤੋਂ ਕਰਨੀ ਹੈਗੀ। ਇਹਨੂੰ ਆਪਾਂ ਇਹਦੀ ਆਪਾਂ ਦੂਹਰੀ ਬਿਜਾਈ ਵੀ ਕਰ ਸਕਦੇ ਹਾਂ, ਜਿਵੇਂ ਚਾਲੀ ਕਿੱਲੋ ਬੀਜ ਆਪਾਂ ਇੱਕ ਸਾਈਡ ਪਾ ਸਕਦੇ ਹਾਂ ਅਤੇ ਚਾਲੀ ਕਿੱਲੋ ਬੀਜ ਜਿਹੜਾ ਦੂਸਰੀ ਸਾਈਡ ਪਾ ਸਕਦੇ ਹਾਂ ਜੀ ਆਪਾਂ ਦੂਹਰੀ ਬਿਜਾਈ। ਕਈ ਕਿਸਾਨ ਵੀਰ ਦੂਹਰੀ ਬਿਜਾਈ ਕਰਦੇ ਨੇ, ਜੋ ਬਹੁਤ ਕਾਮਯਾਬ ਆ। ਇਹ ਕਿਸਮ ਪੱਕਣ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਲੈਂਦੀ। ਇਹ ਜਿਹੜੀਆਂ ਦੂਸਰੀਆਂ ਕਿਸਮਾਂ, ਜਿਵੇਂ ਹੁਣ ਇਹ ਹੋ ਗਈ ਗਿਆਰਾਂ ਨਵੰਬਰ ਦੀ, ਇਹਦੀ ਬਿਜਾਈ ਜਿਹੜੀ ਇੱਕੀ ਨਵੰਬਰ ਤੋਂ ਸਟਾਰਟ ਆ ਗਈ, ਪੰਜ ਨਵੰਬਰ ਤੱਕ, ਇਹ ਲਗਭਗ ਉਹਨਾਂ ਦੇ ਨਾਲ ਨੂੰ ਆ ਜਾਂਦੀ ਹੈ, ਨਾਲ ਨੂੰ ਜਿਹੜਾ ਆਪਣਾ ਨਿਸਾਰਾ ਲੈ ਲੈਂਦੀ ਹੈ। ਨਿਸਾਰਾ ਬਹੁਤ ਛੇਤੀ ਕਰਦੀ ਹੈਗੀ, ਜਿਹਦੇ ਕਰਕੇ ਇਹ ਝਾੜ ਦੇ ਵਿੱਚ ਇਹ ਵਧੀਆ ਰਹਿੰਦੀ ਹੈ, ਕਿਉਂਕਿ ਇਹਦੀ ਜਿਹੜੀ ਨਿਸਾਰੇ ਦੇ ਮਤਲਬ ਕਹਿੰਦੇ ਦੋ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਨਿਸਾਰਾ ਕਰ ਲੈਣਾ, ਜਿਹਦੇ ਨਾਲ ਜਿਹੜੀ ਬੱਲੀ ਦੀ ਪੱਕਣ ਦੇ ਵਿੱਚ, ਦਾਣੇ ਪੱਕਣ ਦੇ ਵਿੱਚ ਜਿਹੜਾ ਜੋ ਵਧੀਆ ਇੱਕਸਾਰ ਦਾਣੇ ਪੱਕਦੇ ਨੇਗੇ। ਪਰ ਕਿਸਾਨ ਵੀਰੋ, ਇੱਕ ਇਹਦੇ ਲਈ ਸਾਵਧਾਨੀਆਂ ਬਹੁਤ ਨੇਗੇ। ਜਿਵੇਂ ਤੁਸੀਂ ਇਹਦਾ ਟਰਾਇਲ ਕਰਨਾ ਨਾ, ਉਹ ਸਿਰਫ ਇੱਕ ਦੋ ਏਕੜ ਦੇ ਵਿੱਚ ਹੀ ਕਰਨਾ, ਪਹਿਲਾਂ ਤੁਸੀਂ ਬੀਜ ਕੇ ਦੇਖਣਾ ਹੈਗਾ। ਆਪਾਂ ਵੀ ਇਹਨੂੰ ਪਹਿਲੇ ਸਾਲ ਇੱਕ ਏਕੜ ਦੇ ਵਿੱਚ ਇਹਦਾ ਟਰਾਇਲ ਕਰਿਆ ਸੀ, ਉਸ ਤੋਂ ਬਾਅਦ ਦੋ ਏਕੜ ਦੇ ਵਿੱਚ ਲਾਇਆ। ਆਪਾਂ ਉਹਦੀ ਜਿਹੜੀ ਅੱਜ ਤੱਕ ਆਪਣੇ ਖੇਤ ਦੇ ਵਿੱਚ ਸਭ ਤੋਂ ਵੱਧ ਵਰਾਇਟੀਆਂ ਦਾ ਝਾੜ ਆਇਆ ਹੈਗਾ, ਉਹ ਸਭ ਤੋਂ ਟੋਪ ਦੇ ਉੱਤੇ ਇਹ ਵਰਾਇਟੀ ਆ HD 2851, ਜਿਹਦਾ ਆਪਾਂ ਸੱਤਰ ਤੋਂ ਬਹੱਤਰ ਮਣ ਜਿਹੜਾ ਕਿੱਲੇ ਦੀ ਔਸਤ ਝਾੜ ਆਪਾਂ ਨੂੰ ਇਹਦਾ ਮਿਲਿਆ ਹੈਗਾ। ਬਹੁਤ ਜ਼ਿਆਦਾ ਝਾੜ ਆ। ਕਈ ਕਿਸਾਨ ਵੀਰ ਹੈਰਾਨ ਹੋਣਗੇ, ਪਰ ਇਹ ਇਹਦੇ 'ਤੇ ਇੱਕ ਕਹਾਵਤ ਆ ਕਿ ਇਹਦਾ ਜਿੰਨਾ ਇਹਦਾ ਬੀਜ ਪਾਵਾਂਗੇ, ਉਨੀ ਆਪਾਂ ਨੂੰ ਇਹਦਾ ਜਿਹੜਾ ਰਿਜ਼ਲਟ ਮਿਲੇਗਾ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ?
ਹਾਂ ਵੀਰੇ, ਵਧੀਆ ਵਧੀਆ।
ਵੀਰੇ, ਜਿਹੜੇ ਤੁਸੀਂ ਇਹ ਕਣਕ ਦੇ ਪਲਾਂਟ ਦੇ ਵਿੱਚ ਖੜੇ ਹੋ, ਇਹ ਕਿਹੜੀ ਕਣਕ ਆ ਗਈ?
ਇਹ HD ਅਠਾਈ ਇਕਵੰਜਾ ਜੀ।
ਠੀਕ ਹੈ ਵੀਰੇ। ਵੀਰੇ, ਇਹ ਤੁਸੀਂ ਕਿਤੋਂ ਲੈਤਾ ਸੀ ਵੀ?
ਇਹ ਬੀ ਬਾਈ ਆਪਾਂ ਸੋਥੋਂ ਹੀ ਲੈਤਾ ਸੀਗਾ ਜੀ, ਇੱਕ ਕਿੱਲੇ ਦਾ।
ਠੀਕ ਹੈ ਬਾਈ। ਹਾਂਜੀ ਬਾਈ। ਤੇ ਬਾਈ ਤੁਹਾਨੂੰ ਇਹ ਬਿਜਾਈ ਕਿੰਨੀ ਤਰੀਕ ਦੀ ਕਰੀ ਹੋਈ ਆ?
ਇਹ ਆਪਾਂ ਕਰੀ ਆ ਵੀਰੇ ਇੱਕੀ ਨਵੰਬਰ ਦੀ।
ਇੱਕੀ ਨਵੰਬਰ ਦੀ।
ਹਾਂਜੀ।
ਵੀਰੇ, ਤੁਸੀਂ ਇਹ ਕਣਕ ਬੀਜ ਕੇ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ? ਵਿੱਚ ਲੋਕ ਜਿਹੜੇ HD 2851 ਨੂੰ ਕਹਿੰਦੇ ਨੇ ਵੀ ਇਹ ਕਣਕ ਵਧੀਆ ਨਹੀਂ ਹੈਗੀ, ਇਹ ਕਣਕ ਪੁਰਾਣੀ ਆ, ਇਹਦੇ ਕਣਕ 'ਤੇ ਝਾੜ ਘੱਟ ਹੈਗਾ, ਤੁਹਾਨੂੰ ਕਿਵੇਂ ਲੱਗਦਾ? ਤੁਹਾਡੇ ਨਾਲ ਦੇ ਖੇਤਾਂ ਵਾਲੇ ਤੁਹਾਨੂੰ ਕੀ ਇਹਦੇ ਬਾਰੇ ਰਾਏ ਦੇ ਰਹੇ ਨੇ ਵੀ ਕਣਕ ਵਧੀਆ ਜਾਂ ਕਿਵੇਂ ਇਹ?
ਇਹ ਵੀਰੇ ਲੇਟ ਬਰਾਈ ਬਿਜਾਈ ਹੈ ਜਿਹੜੀ, ਇਹ ਬਹੁਤ ਵਧੀਆ ਬਿਜਾਈ ਹੈ ਲੇਟ।
ਠੀਕ ਆ ਬਾਈ।
ਹਾਂ, ਕਣਕ ਬਹੁਤ ਵਧੀਆ ਬੀ ਹੈ ਇਹ।
ਤੇ ਵੀਰੇ, ਆਪਾਂ ਤੁਹਾਨੂੰ ਇਹਦਾ ਕਿੰਨਾ ਬੀ ਪਾਉਣ ਨੂੰ ਕਿਹਾ ਸੀ?
ਇਹ ਆਪਾਂ ਬੀ ਇਹਦਾ ਬਾਈ ਪਾਇਆ ਪੈਂਹਠ ਕਿਲੋ।
ਠੀਕ ਆ ਬਾਈ।
ਹੂੰ ਇਹ ਬੀ ਦਾ ਸੱਤਰ ਕਿਲੋ ਵੀ ਨਹੀਂ ਮਾੜਾ ਬਾਈ।
ਤੇ ਹਾਂਜੀ ਬਾਈ, ਆ ਆਪਾਂ ਪਹਿਲੇ ਹੀ ਕਿਹਾ ਸੀ ਵੀ ਜਿੰਨਾ ਤੁਸੀਂ ਇਹਦਾ ਬੀ ਵੱਧ ਪਾਓਗੇ, ਉਨੀ ਜਿਹੜਾ ਤੁਹਾਨੂੰ ਇਹਦਾ ਬੈਨੀਫਿਟ ਵੱਧ ਮਿਲੂਗਾ, ਉਨੀ ਝਾੜ ਇਹਦਾ ਵੱਧ ਮਿਲੂਗਾ।
ਹੂੰ ਹੂੰ ਹੂੰ
ਤੁਸੀਂ ਵੀਰੇ ਹੋਰ ਵੀ ਕਣਕਾਂ ਬੀਜੀਆਂ ਹੋਣਗੀਆਂ, ਤੁਹਾਡਾ ਅੱਗੇ ਕੀ ਵਿਚਾਰ ਆ ਵੀ ਤੁਸੀਂ ਇਹਦਾ ਬੀਜ ਰੱਖੋਗੇ?
ਹਾਂ ਬਾਈ, ਬੀਜ ਰੱਖਾਂਗੇ ਲਾਜ਼ਮੀ, ਗਾਹਾਂ ਨੂੰ ਵੱਧ ਲੱਗਿਆ ਤਾਂ ਦੋ ਢਾਈ ਕਿੱਲੇ ਬਹਾਨੇ ਲਾਵਾਂਗੇ ਇਹਦੇ।
ਇੱਕ ਬਾਈ ਤੁਸੀਂ ਮੰਨ ਕੇ ਜਿਹੜਾ ਤੁਹਾਡੀ ਕਣਕ ਕਿਤੇ ਕਰੰਡ ਹੋਈ ਆ ਜਾਂ ਕਿਤੇ ਖਰਾਬ ਹੋਈ ਆ, ਉੱਥੇ ਤੁਸੀਂ ਇਹਦਾ ਸਿੱਟਾ ਦਿੱਤਾ ਹੈਗਾ। ਦੂਸਰੀ ਕਣਕ ਜਿਹੜੀਆਂ ਤੁਹਾਡੀਆਂ ਪਹਿਲਾਂ ਨੇ ਬੀਜੀਆਂ ਹੋਈਆਂ ਸੀ, ਉਹਨਾਂ ਦੇ ਨਾਲ ਇਹ ਤੁਸੀਂ ਸਿੱਟਾ ਦਿੱਤਾ, ਬਾਅਦ 'ਚ ਵੀ ਇਹ ਕਣਕ ਵੀ ਦੇ ਜਿਹੜੇ ਸਿੱਟੇ ਆ, ਜਿਹੜੀ ਬੱਲੀ ਆ, ਉਹਨਾਂ ਦੇ ਬਰੋਬਰ ਆ ਗਈ ਹੁਣ ਉਹ?
ਬਾਈ ਪੂਰੀ ਸਾਰੀ ਬਰੋਬਰ ਆ, ਇੱਕੋ ਸਹਾਰਾ ਬਈ ਜਮਾਂ।
ਇੱਕ ਸਾਰ ਪੱਕ ਗਈ, ਪੱਕਾ ਵੱਲ ਜਾ ਰਹੀ ਆ।
ਹਾਂ ਹਾਂ, ਸਭ ਪੂਰੇ ਵਧੀਆ ਬਾਈ।
ਤੇ ਇੱਕ ਇੱਕ ਬਾਈ ਤੁਹਾਨੂੰ ਇਹਦੇ ਵਿੱਚ ਫੰਗਸ ਦੀ ਸਮੱਸਿਆ ਵਾਲੀ ਆਪਾਂ ਤੁਹਾਨੂੰ ਸਪਰੇਹਾਂ ਦੱਸੀਆਂ ਸੀ, ਉਹ ਸਪਰੇਹਾਂ ਦੇ ਕਰੀਆਂ ਸੀਗੀਆਂ ਦੋ?
ਬਾਈ ਦੋ ਸਪਰੇਹਾਂ ਕਰੀਆਂ ਸੀਗੀਆਂ।
ਠੀਕ ਆ ਬਾਈ, ਉਹ ਸਪਰੇਹਾਂ ਕਰਨੀਆਂ ਜ਼ਰੂਰੀ ਹੈ ਕਿਉਂਕਿ ਉਹਨਾਂ ਸਪਰੇਹਾਂ ਬਿਨਾਂ ਹਾਂ ਵੀਰੇ ਪੀਲੀ ਗੁੰਗੀ ਦੀ ਸਮੱਸਿਆ ਹੁੰਦੀ ਆ।
ਹਾਂ ਹਾਂ, ਉਹ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਬਾਈ, ਪੀਲੀ ਕੁੰਗੀ ਦੀ ਦਿੱਕਤ ਆਉਂਦੀ ਹੈ ਨਾ। ਹੂੰ।
ਸੋ ਕਿਸਾਨ ਵੀਰੋ, ਜਿਹੜੀ ਇਹ ਕਣਕ ਆ HD 2851, ਜਿਹੜੀ ਇਹ HD ਤੀਹ ਛਿਆਸੀ ਕਣਕ ਆ, ਉਹਨਾਂ ਦੀ ਕਣਕ ਆ ਇਹ ਦਿੱਲੀ ਵਾਲਿਆਂ ਦੀ, ਬਹੁਤ ਸੋਹਣੀ ਕਣਕ ਆ। ਆਪਣੇ ਥੋੜ੍ਹਾ ਜਿਹਾ ਇਹਦਾ ਕਰੇਜ ਘੱਟ ਆ, ਜਿਹੜੇ ਗੰਗਾ ਨਗਰ ਦੀ ਸਾਈਡ ਆ ਜਾਂ ਹਰਿਆਣਾ ਸਾਈਡ ਆ, ਉਹ ਏਰੀਆ ਇਹਨੂੰ ਬਹੁਤ ਇਹਦੀ ਪਸੰਦ ਕਰਦਾ, ਬਹੁਤ ਇਹਦੀ ਬਿਜਾਈ ਕਰਦਾ। ਬਹੁਤ ਸੋਹਣੀ ਕਣਕ ਆ। ਆਪਣਾ ਜਿਹੜਾ ਦੋ ਸਾਲਾਂ ਦੇ ਵਿੱਚ ਆਪਾਂ ਇਹ ਕਣਕ ਨੂੰ ਬੀਜਿਆ, ਇਸ ਇਸ ਵਾਰ ਥੋੜ੍ਹੀ ਜਿਹੀ ਦਿੱਕਤ ਕਰਕੇ ਆਪਾਂ ਤੋਂ ਇਸ ਕਣਕ ਦੀ ਬਿਜਾਈ ਨਹੀਂ ਹੋਈ। ਸੋ ਜਿਹੜੀ ਇਹ ਕਣਕ ਦਾ ਆਪਾਂ ਝਾੜ ਆ, ਇਹ ਬਹੱਤਰ ਮਣ ਦਾ ਆਪਾਂ ਔਸਤ ਝਾੜ ਕੱਢਿਆ ਹੋਇਆ ਇਹਦਾ, ਦੋ ਕਿੱਲਿਆਂ ਦੇ ਵਿੱਚੋਂ ਇੱਕ ਸੌ ਜਿਹੜਾ ਸਤਵੰਜਾ ਮਣ ਦਾ ਕੰਡਾ ਕਰਾਇਆ ਹੋਇਆ ਹੈਗਾ, ਜਿਹੜੀ ਕਿ ਬਹੱਤਰ ਮਣ ਤੋਂ ਵੀ ਜ਼ਿਆਦਾ ਬਣਦੀ ਆ, ਪਰ ਆਪਾਂ ਜਿਹੜਾ ਦੋ ਕਿੱਲਿਆਂ ਤੋਂ ਆਪਾਂ ਜ਼ਿਆਦਾ ਮੰਨ ਰਹੇ ਨੇ ਵੀ ਪਲਾਂਟ ਜ਼ਿਆਦਾ ਸੀ। ਸੋ ਕਿਸਾਨ ਵੀਰੋ, ਜੇ ਤੁਸੀਂ ਲੇਟ ਬਿਜਾਈ ਹੁੰਦੀ ਆ ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਆ ਵੀ ਦੂਸਰੀਆਂ ਕਣਕਾਂ ਬਿਜਾਉਣ ਦੀ ਵਜ੍ਹਾ ਤੁਸੀਂ ਇਹ ਕਣਕ ਬੀਜ ਸਕਦੇ ਹੋ। HD 2851 ਬਹੁਤ ਸੋਹਣੀ ਕਣਕ ਆ, ਬਹੁਤ ਸੋਹਣੀ ਇਹਦੀ ਬੱਲੀ ਆ। ਬਾਕੀ ਜਦੋਂ ਝਾੜ ਆਊਗਾ ਆਪਾਂ ਕਿਸਾਨ ਵੀਰ ਨਾਲ ਫੇਰ ਗੱਲ ਕਰਾਂਗੇ। ਇੱਕ ਵੀਰ ਹੋਰ ਆ, ਉਸ ਨੂੰ ਵੀ ਆਪਾਂ ਬਿਜਾਈ ਕਰਾਈ ਸੀ, ਉਸ ਦੀ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ।
ਵੀ ਉਹ ਕਣਕ ਕਿੱਦਾਂ ਦੀ ਰਹੀ ਆ। ਜੋ ਲੋਕ ਕਹਿੰਦੇ ਨੇ ਵੀ ਇਹ ਕਣਕ ਜਦੋਂ ਆਪਾਂ ਪੰਦਰਾਂ ਵੀਹ ਦਿਨ ਲੇਟ ਬੀਜਾਂਗੇ ਤਾਂ ਇਹ ਬਰੋਬਰ ਨਿਸਰੇਗੀ ਕਿਵੇਂ, ਬਰੋਬਰ ਨਿਸਾਰਾ ਜਾਂ ਬੱਲੀ ਕਿਵੇਂ ਕੱਢੇਗੀ। ਤੁਸੀਂ ਇੱਧਰ ਕਣਕ ਦੇਖ ਰਹੇ ਹੋ, ਜਿਹੜੀ ਇਹ ਕਣਕ ਆ ਗਈ, ਇਹ ਕਣਕ ਲਗਭਗ ਇਸ ਤੋਂ ਪੰਦਰਾਂ ਦਿਨ ਪਹਿਲਾਂ ਬਜਾਂਦ ਹੋਈ ਹੋਈ ਆ। ਸੋ ਪੰਦਰਾਂ ਦਿਨ ਬਜਾਂਦ ਹੋਣ ਦੇ ਬਾਵਜੂਦ ਵੀ ਜਿਹੜੀ ਇਹ ਕਣਕ ਆ ਗਈ, ਇਹ ਤੁਸੀਂ ਦੇਖੋਗੇ ਤਾਂ ਰੰਗ ਦੇਖੋ, ਜਿਹੜੀ ਇਹ ਕਣਕ ਆ ਇਹ ਥੋੜ੍ਹੀ ਜਿਹੀ ਹਰਿਆਲੀ 'ਚ ਵੱਧ ਆ। ਜਿਹੜੀ ਇਹ ਕਣਕ ਆ ਇਹ ਪਕਾ ਵੱਲ ਛੇਤੀ ਜਾ ਰਹੀ ਆ। ਸੋ ਇਹ ਕਣਕ ਦਿਨ ਘੱਟ ਲੈਂਦੀ ਆ, ਪਰ ਇਹ ਅਗੇਤੀ ਬਿਜਾਈ ਵਾਸਤੇ ਨਹੀਂ ਆ। ਕਈ ਕਿਸਾਨ ਵੀਰ ਇਹਨੂੰ ਦਸ ਬਾਰਾਂ ਤਰੀਕ ਨੂੰ ਬੀਜ ਦਿੰਦੇ ਨੇ, ਸੋ ਕਿਰਪਾ ਕਰਕੇ ਅਜਿਹਾ ਨਾ ਕਰਨ। ਧੰਨਵਾਦ ਜੀ, ਮਿਹਰਬਾਨੀ।